ਉਪਰਾਲਾ ਜੋ ਕਿ ਅੱਜ ਨੁੱਕੜ ਨਾਟਕ ਖੇਡ ਕੇ ਭਾਰਤੀ ਨਾਟਿਅਮ ਕਲਾ ਅਤੇ ਪੀਬੀਜੀ ਵੈਲਫੇਅਰ ਕਲੱਬ ਦੇ ਮੈਂਬਰ ਵੱਲੋਂ ਕੀਤਾ ਗਿਆ। ਮੇਰੀ ਇਹੀ ਗੁਜ਼ਾਰਿਸ਼ ਹੈ ਦੇਸ਼ ਦੇ ਨੌਜਵਾਨਾਂ ਨੂੰ ਕਿ ਉਹ ਨਸ਼ੇ ਤੋਂ ਦੂਰ ਹੋ ਕੇ ਖੂਨਦਾਨ ਅਤੇ ਹੋਰ ਸੇਵਾਵਾਂ ਵਿੱਚ ਆਪਦਾ ਯੋਗਦਾਨ ਪਾਉਣ, ਤਾਂ ਕਿ ਉਹਨਾਂ ਦਾ ਅਤੇ ਉਹਨਾਂ ਦੇ ਪਰਿਵਾਰ ਦਾ ਅਤੇ ਪੰਜਾਬ ਦਾ ਨਾਮ ਉੱਚਾ ਹੋਵੇ। ਜੈ ਹਿੰਦ।
ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਅੱਜ ਲਾਲਾ ਲਾਜਪਤ ਰਾਏ ਪਾਰਕ ਕੋਟਕਪੂਰਾ ਵਿਖੇ ਮਾਣਯੋਗ ਮੇਜਰ ਅਮਿਤ ਸਰੀਨ ਐਸਡੀਐਮ ਕੋਟਕਪੂਰਾ, ਜਿਨ੍ਹਾਂ ਦੀ ਅਗਵਾਈ ਦੇ ਹੇਠ ਅੱਜ ਡੈਪੋ ਦੇ ਤਹਿਤ ਨਸ਼ਿਆਂ ਵਿਰੁੱਧ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ। ਪੀਬੀਜੀ ਵੈਲਫੇਅਰ ਕਲੱਬ ਔਰ ਨਾਟਿਅਮ ਕਲਾ ਫਰੀਦਕੋਟ ਵੱਲੋਂ ਅੱਜ ਜੋ ਨਾਟਕ ਖੇਡਿਆ ਜਾਣਾ ਹੈ ਬੰਬੀਹਾ ਬੋਲੇ, ਜਿਸ ਦੇ ਪੀਬੀਜੀ ਵੈਲਫੇਅਰ ਕਲੱਬ ਪਾਰਕ ਦੇ ਵਿੱਚ ਸਮੂਹ ਜਨਤਾ ਦੇ ਸਹਿਯੋਗ ਦੇ ਨਾਲ ਅੱਜ ਨਾਟਕ ਖੇਡਣ ਜਾ ਰਹੀ ਹੈ। ਮਾਣਯੋਗ ਐਸਐਚਓ ਸਰਦਾਰ ਗੁਰਮੀਤ ਸਿੰਘ ਜੀ ਵੀ ਪਹੁੰਚੇ ਹੈ ਔਰ ਭਗਤ ਸਿੰਘ ਦੇ ਰੋਲ ਦੇ ਵਿੱਚ ਅੱਜ ਪ੍ਰੋਫੈਸਰ ਦਰਸ਼ਨ ਸਿੰਘ ਜੀ ਸੰਧੂ, ਰਿਟਾਇਰਡ ਮੈਨੇਜਰ ਗੁਰਦੀਪ ਸਿੰਘ ਜੀ, ਜੋ ਅੱਜ ਭਗਤ ਸਿੰਘ ਦੇ ਰੋਲ 'ਚ ਆਏ ਹੈ। ਅਸੀਂ ਸਾਰਿਆਂ ਦਾ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਇੱਕ ਵਾਰੀ ਫਿਰ ਨਾਟਕ ਬੰਬੀਹਾ ਬੋਲੇ।
ਬੋਲੇ ਬਈ ਬੰਬੀਹਾ ਬੋਲੇ।
ਸ਼ਾਬਾ ਬਈ ਬੰਬੀ। ਸਾਂਝਾ ਸਾਡਾ ਮੁਰਸ਼ਿਦ ਹੈ ਤੇ ਸਾਂਝੀਆਂ ਸਾਡੀਆਂ ਜਾਤਾਂ।
ਸੱਚ ਲਈ ਅਸੀਂ ਅੜ ਜਾਂਦੇ ਹਾਂ,
ਲੋੜ ਪੈਣ ਤੇ ਖੜ ਜਾਂਦੇ ਹਾਂ।
ਸਜਣੋ ਤੇ ਸੱਜਣਿਓ,
ਆਪਣੇ ਮੂੰਹ ਤੇ ਮੋਬਾਈਲ ਸਵਿਚ ਆਫ ਕਰ ਲਓ।
ਉਹ ਬਹੁਤ ਹੀ ਦਲੇਰ ਸਿੰਗਰ ਹੈ, ਬਹੁਤ ਦਲੇਰ ਸਿੰਗਰ ਹੈ।
ਨਸ਼ਿਆਂ ਵਿੱਚ ਪਾਉਂਦਾ ਹੈ।
ਓਏ ਚੁੱਪ ਕਰ ਓਏ, ਉੱਧਰ ਦੇਖ, ਇਹ ਮੇਰਾ ਫੇਵਰਟ ਸਿੰਗਰ ਚੀਕੂ ਚੰਦਰਾ।
ਘਰ ਮੂਹਰੇ ਆ ਕੇ ਗੋਲੀਆਂ ਚਲਾਊਂਗਾ, ਤੇਰੇ ਪਿਓ ਕੋਲੋਂ ਤੈਨੂੰ ਖੋਹ ਕੇ ਲੈ ਆਊਂਗਾ।
ਤਾਂ ਚੀਕੂ ਚੰਦਰਾ ਜਿਹੜਾ ਸਿੰਗਰ ਹੈ ਨਾ, ਇਹ ਬੜਾ ਦਲੇਰ ਸਿੰਗਰ ਹੈ, ਦਲੇਰ।
ਓ ਜਦੋਂ ਮਹਿੰਗਾਈ ਤੋਂ ਤੰਗ ਆ ਕੇ ਇੱਕ ਮਿਹਨਤਕਸ਼ ਖੁਦਕੁਸ਼ੀ ਕਰ ਜਾਂਦਾ, ਉਦੋਂ ਕਿੱਥੇ ਹੁੰਦੇ ਆ ਦਲੇਰ ਸਿੰਗਰ?
ਲੀਡਰ ਨਾ ਪੁਲਿਸ ਨਹੀਂ, ਲੋਕਾਂ ਨੂੰ ਬਚਾਉਣ ਦਾ ਅਸੀਂ ਠੇਕਾ ਨਹੀਂ ਲਿਆ। ਤੇਰੇ ਲਈ ਮੈਂ ਚਿੱਟੀ ਏ ਨੀ ਚਿੱਟਾ ਚੰਨ ਦਾ, ਦੇਖੀਂ ਫੇਰ ਨਾ ਨਸ਼ੇ ਤੇ ਲਾ ਦੀਂ ਪੁੱਤ ਜੱਟ ਦਾ।
ਜਾ, ਜਾ ਕੇ ਉਹਨੂੰ ਚਿੱਟਾ ਦੇ ਦੇ, ਤੂੰ ਇੱਥੇ ਕੀ ਅੰਬ ਲੈਣ ਆਇਆ? ਚਿੱਟੇ ਦਾ ਦਿੱਤਾ ਗਿਆ ਤਾਪ ਚੜ੍ਹਿਆ ਨਾ, ਉਹ ਨਹੀਂ ਲਹਿਣਾ। ਆਪਦੇ ਮਾਂ ਪਿਓ ਦੀ ਨਹੀਂ, ਸਾਡੀ ਸੇਵਾ ਕਰਨਗੇ।
शहीदों की चिताओं पर लगेंगे हर बरस मेले, वतन पर मिटने वालों का बाकी यहीं निशां होगा। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਜਨਮ ਦਿਹਾੜਾ ਲਾਲਾ ਲਾਜਪਤ ਰਾਏ ਪਾਰਕ ਕੋਟਕਪੂਰਾ ਵਿਖੇ ਮੇਜਰ ਅਮਿਤ ਸਰੀਨ ਐਸਡੀਐਮ ਕੋਟਕਪੂਰਾ ਦੀ ਅਗਵਾਈ ਹੇਠ ਡੈਪੋ ਪ੍ਰੋਗਰਾਮ ਤਹਿਤ ਮਨਾਇਆ ਗਿਆ। ਸਰਦਾਰ ਭਗਤ ਸਿੰਘ ਨੂੰ ਪੁਸ਼ਪਮਾਲਾ ਅਰਪਿਤ ਕਰਦੇ ਹੋਏ ਐਸਡੀਐਮ ਸਾਹਿਬ ਨੇ ਸਾਰਿਆਂ ਨੂੰ ਇਸ ਮੌਕੇ ਮੁਬਾਰਕਬਾਦ ਦਿੱਤੀ। ਪ੍ਰੋਗਰਾਮ ਦੇ ਸ਼ੁਰੂ ਵਿੱਚ ਪੀਬੀਜੀ ਵੈਲਫੇਅਰ ਕਲੱਬ ਕੋਟਕਪੂਰਾ ਅਤੇ ਨਾਟਿਅਮ ਕਲਾ ਫਰੀਦਕੋਟ ਵੱਲੋਂ ਤਿਆਰ ਨੁੱਕੜ ਨਾਟਕ ਬੰਬੀਹਾ ਬੋਲੇ, ਜੋ ਕਿ ਨਸ਼ਿਆਂ ਖਿਲਾਫ ਸੀ, ਖੇਡਿਆ ਗਿਆ, ਜਿਸ ਵਿੱਚ ਸੁਖਵਿੰਦਰ ਬਿੱਟੂ, ਜੌਨ ਮਸੀਹ, ਹਰਜਿੰਦਰ ਸਿੰਘ, ਅਮਰਦੀਪ ਦੀਪਾ, ਗੁਰਭੇਜ ਸਿੰਘ, ਗੌਰਵ ਗਲਹੋਤਰਾ ਅਤੇ ਵਰਿੰਦਰ ਕਟਾਰੀਆ ਨਾਟਕਕਾਰਾਂ ਨੇ ਬਹੁਤ ਵਧੀਆ ਅੰਦਾਜ਼ ਵਿੱਚ ਭਾਵਨਾਤਮਕ ਰੂਪ ਵਿੱਚ ਬੰਬੀਹਾ ਬੋਲੇ ਨਾਟਕ ਖੇਡਿਆ, ਜਿਸ ਕਾਰਨ ਪਾਰਕ ਵਿੱਚ ਹਾਜ਼ਰ ਦਰਸ਼ਕਾਂ ਦੀਆਂ ਅੱਖਾਂ ਵੀ ਨਮ ਹੋ ਗਈਆਂ ਤੇ ਨਾਟਕ ਦੀ ਖੂਬ ਪ੍ਰਸ਼ੰਸਾ ਕੀਤੀ। ਭਗਤ ਸਿੰਘ ਦੀ ਵੇਸ਼ਭੂਸ਼ਾ ਪਹਿਨ ਕੇ ਆਏ ਪ੍ਰੋਫੈਸਰ ਦਰਸ਼ਨ ਸਿੰਘ ਨੂੰ ਪਹਿਲਾ ਅਤੇ ਸਰਦਾਰ ਗੁਰਦੀਪ ਸਿੰਘ ਨੂੰ ਦੂਜਾ ਇਨਾਮ ਦੇ ਕੇ ਸਨਮਾਨਿਤ ਕੀਤਾ। ਪ੍ਰੋਗਰਾਮ ਦੇ ਅੰਤ ਵਿੱਚ ਮੇਜਰ ਅਮਿਤ ਸਰੀਨ ਐਸਡੀਐਮ ਨੇ ਸਮੁੱਚੀ ਟੀਮ ਨੂੰ ਸਮੂਹਕ ਤੌਰ ਤੇ ਸਨਮਾਨਿਤ ਕੀਤਾ। ਪ੍ਰੋਗਰਾਮ ਵਿੱਚ ਗੁਰਬਚਨ ਸਿੰਘ ਟੋਨੀ ਐਡਵੋਕੇਟ, ਪ੍ਰਧਾਨ ਗੁੱਡ ਮਾਰਨਿੰਗ ਕਲੱਬ, ਰਾਜੀਵ ਮਲਿਕ, ਪ੍ਰਧਾਨ ਪੀਬੀਜੀ ਵੈਲਫੇਅਰ ਕਲੱਬ, ਪਵਨ ਗੋਇਲ, ਪ੍ਰਧਾਨ ਭਾਰਤ ਵਿਕਾਸ ਪ੍ਰੀਸ਼ਦ ਕੋਟਕਪੂਰਾ, ਮਾਸਟਰ ਸੋਮਨਾਥ, ਪ੍ਰੋਫੈਸਰ ਹਰਬੰਸ ਸਿੰਘ ਪਦਮ, ਰਾਮ ਮੁਹੰਮਦ ਆਜ਼ਾਦ ਵੈਲਫੇਅਰ ਸੁਸਾਇਟੀ ਦੇ ਸਾਰੇ ਹੀ ਮੈਂਬਰ ਇਸ ਵਿੱਚ ਪਹੁੰਚੇ ਹੋਏ ਸਨ। ਇਹਨਾਂ ਦਾ ਵੀ ਨਾਟਕ ਮੰਡਲੀ ਨੂੰ ਵਿਸ਼ੇਸ਼ ਸਹਿਯੋਗ ਰਿਹਾ। ਪ੍ਰੋਗਰਾਮ ਦੀ ਸਮਾਪਤੀ ਰਾਸ਼ਟਰਗਾਨ ਗਾ ਕੇ ਕੀਤੀ।
अंग्रेज जब आए थे ना यहाँ पर, तो हिंदुस्तान को बहुत बुरा नशा लगाने के लिए फिरते थे। उन्होंने चाय बेची, चाय मुफ्त पिलाई पहले लोगों को लंगर लगा के, फिर बाद में कहा कि 5 पैसे दे जाओ और चाय पी जाओ। फिर 5 पैसे देने लग गए वो साथ में, 5 पैसे साथ में देने लग गए, फिर वो 5 पैसे लेने लग गए। जो आज चाय का नशा है, वो 10 रुपए का कप हो चुका है। इसी तरह नशा छोड़ो, कोहड़ ਵੱਢੋ, मेरा ये कहना है। नशा
ਅੱਜ ਦਾ ਦਿਹਾੜਾ ਬਹੁਤ ਹੀ ਯੋਗਿਆ ਦਿਹਾੜਾ ਹੈ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਜਿਨ੍ਹਾਂ ਨੇ ਹਿੰਦੁਸਤਾਨ ਪਿੱਛੇ ਕੁਰਬਾਨੀ ਦੇ ਕੇ ਹਿੰਦੁਸਤਾਨ ਨੂੰ ਆਜ਼ਾਦ ਕਰਾਇਆ ਸੀ, ਉਹਨਾਂ ਦੇ ਜਨਮ ਦਿਨ ਤੇ ਭਾਰਤ ਵਾਸੀਆਂ ਨੂੰ, ਭਾਰਤ ਤੋਂ ਬਾਹਰ ਬੈਠੇ ਵਾਸੀਆਂ ਨੂੰ ਸਾਡੇ ਸਾਰੇ ਗੁੱਡ ਮਾਰਨਿੰਗ ਵੈਲਫੇਅਰ ਕਲੱਬ ਵੱਲੋਂ ਬਹੁਤ ਬਹੁਤ
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ ਜੀ। ਅੱਜ ਦਾ ਦਿਨ ਬਹੁਤ ਹੀ ਸ਼ੁਭ ਦਿਹਾੜਾ ਹੈ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦਾ ਜਨਮ ਦਿਨ ਹੈ ਔਰ ਅੱਜ ਦੇ ਦਿਨ ਅਸੀਂ ਲਾਲਾ ਲਾਜਪਤ ਰਾਏ ਪਾਰਕ ਦੇ ਵਿੱਚ ਅੱਜ ਰੰਗ ਹਰਜਿੰਦਰ ਜੀ ਨੇ ਬੜਾ ਹੀ ਅੱਛਾ ਨੁੱਕੜ ਨਾਟਕ ਖੇਲਿਆ ਹੈ, ਜਿਹਦੇ 'ਚ ਸੰਦੇਸ਼ ਦਿੱਤਾ ਹੈ ਨੌਜਵਾਨਾਂ ਨੂੰ ਕਿ ਉਹਨਾਂ ਨੂੰ ਕਿਸ ਤਰ੍ਹਾਂ ਨਸ਼ਿਆਂ ਤੋਂ ਦੂਰ ਰਹਿਣਾ ਹੈ ਤੇ ਪੰਜਾਬ ਜਿਹੜਾ ਕਿ ਸ਼ਹੀਦਾਂ ਤੇ ਗੁਰੂਆਂ ਦੀ ਧਰਤੀ ਹੈ, ਉਹਨੂੰ ਕਿੱਦਾਂ ਤਰੱਕੀ ਦੀ ਰਾਹ ਤੇ ਲੈ ਕੇ ਜਾਣਾ ਹੈ। ਬਹੁਤ ਸੋਹਣਾ ਸੰਦੇਸ਼ ਦਿੱਤਾ ਹੈ। ਮੈਂ ਅੱਜ ਨੌਜਵਾਨ ਨੂੰ ਇਹੀ ਮੈਸੇਜ ਦੇਣਾ ਚਾਹਾਂਗਾ ਕਿ ਸੱਚੀ ਸ਼ਰਧਾਂਜਲੀ ਸ਼ਹੀਦ ਆਜ਼ਮ ਨੂੰ ਸਾਡੇ ਵੱਲੋਂ ਇਹੀ ਹੋਏਗੀ ਕਿ ਅਸੀਂ ਪੰਜਾਬ ਨੂੰ ਨਸ਼ਿਆਂ ਤੋਂ ਦੂਰ ਕਰੀਏ, ਉਹ ਨਸ਼ਿਆਂ ਤੋਂ ਦੂਰ ਰਹਿਣ। ਜਿਹੜੇ ਕਿ ਇਸ ਗਰਤ ਦੇ ਵਿੱਚ ਗਿਰ ਗਏ ਨੇ, ਨੌਜਵਾਨ ਸਾਡਾ ਗਿਰ ਗਿਆ ਹੈ, ਉਹਨੂੰ ਬਾਹਰ ਕੱਢਣ ਤੇ ਪੰਜਾਬ ਨੂੰ ਖੁਸ਼ਹਾਲੀ ਦੇ ਤਰੱਕੀ ਦੇ ਰਸਤੇ ਤੇ ਲੈ ਕੇ ਜਾਏ। ਜਿਹੜਾ ਪੰਜਾਬ ਹਿੰਦੁਸਤਾਨ ਦੇ ਨਕਸ਼ੇ 'ਚ ਚਮਕਦਾ ਸੀ ਤੇ ਉਸੇ ਤਰੀਕੇ ਦੇ ਨਾਲ ਹੀ ਉਹ ਇਹ ਨਸ਼ਿਆਂ ਤੋਂ ਬਾਹਰ ਆ ਕੇ ਪੰਜਾਬ ਨੂੰ ਤਰੱਕੀ ਦੀ ਰਾਹ ਤੇ ਲੈ ਕੇ ਜਾਣ ਤੇ ਇੱਕ ਪੰਜਾਬ ਸਾਡਾ ਚਮਕਦਾ ਪੰਜਾਬ ਫੇਰ ਨਜ਼ਰ ਆਵੇ। ਮੈਂ ਇਹੀ ਸਾਰਿਆਂ ਨੂੰ ਸੱਚੀ ਸ਼ਰਧਾਂਜਲੀ ਭਗਤ ਸਿੰਘ ਨੂੰ ਦੇਣ ਲਈ ਪ੍ਰੇਰਿਤ ਕਰਾਂਗਾ। ਅੱਜ ਮੈਂ ਸਾਰਿਆਂ ਨੂੰ ਬਹੁਤ ਧੰਨਵਾਦ ਕਰਦਾ ਇਹਨਾਂ ਦਾ, ਰੰਗ ਹਰਜਿੰਦਰ ਦਾ, ਔਰ ਸਾਰਿਆਂ ਨੂੰ ਬਹੁਤ ਵਧਾਈ ਦਿੰਦਾ ਕਿ ਅੱਜ ਭਗਤ ਸਿੰਘ ਜੀ ਦੇ ਰੰਗ ਦੇ ਵਿੱਚ ਅੱਜ ਰੰਗ ਜਾਈਏ ਤੇ ਆਪਣੇ ਪੰਜਾਬ ਨੂੰ ਸੋਹਣਾ ਚਮਕਾਉਂਦਾ ਪੰਜਾਬ ਬਣਾਈਏ।
ਪੰਜਾਬ ਨੂੰ ਚਮਕਾਉਣਾ ਹੈ ਤੇ ਨਸ਼ਿਆਂ ਤੋਂ ਬਚਾਉਣਾ ਹੈ। ਇਹੀ ਨਾਰਾ ਅੱਜ ਹਰ ਨੌਜਵਾਨ ਦੀ ਜ਼ੁਬਾਨ ਤੇ ਹੋਣਾ ਚਾਹੀਦਾ। ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ, ਜੈ ਹਿੰਦ।
ਕੋਟਕਪੂਰਾ ਦੇ ਲਾਲਾ ਲਾਜਪਤ ਰਾਏ ਮਿਊਨਿਸਪਲ ਪਾਰਕ ਦੇ ਵਿੱਚ ਪੀਬੀਜੀ ਵੈਲਫੇਅਰ ਕਲੱਬ ਕੋਟਕਪੂਰਾ ਦੀ ਸਮੁੱਚੀ ਟੀਮ ਸਾਡੇ ਪ੍ਰਧਾਨ ਜੀ ਰਜੀਵ ਮਲਿਕ ਜੀ ਦੇ ਨਾਲ ਇੱਥੇ ਇੱਕ ਅੱਜ ਨਸ਼ਿਆਂ ਦੇ ਖਿਲਾਫ ਟੈਪੋ ਮੁਹਿੰਮ ਜੋ ਸਰਕਾਰ ਨੇ ਚਲਾਈ ਹੈ, ਮੇਜਰ ਅਮਿਤ ਸਰੀਨ ਜੀ ਦੀ ਦਿਸ਼ਾ ਨਿਰਦੇਸ਼ਾਂ ਦੇ ਵਿੱਚ, ਉਹ ਵੀ ਪੇਸ਼ ਕੀਤਾ ਗਿਆ। ਕਹਿੰਦੇ, "शहीदों की चिताओं पर लगेंगे हर बरस मेले, वतन पे मिटने वालों का यही बाकी निशां होगा।" ਅਸੀਂ ਸਮੁੱਚੀ ਟੀਮ ਵੱਲੋਂ ਸਾਰੇ ਭਰਾਵਾਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਆਓ ਭਗਤ ਸਿੰਘ ਜੀ ਦੇ ਜਨਮ ਦਿਹਾੜੇ ਦੇ ਉੱਪਰ ਇਹ ਪ੍ਰਣ ਲਈਏ ਕਿ ਅਸੀਂ ਨਸ਼ਿਆਂ ਦੇ ਵੱਲ ਨਹੀਂ ਜਾਣਾ, ਅਸੀਂ ਪੰਜਾਬ ਨੂੰ ਚਮਕਾਉਣ ਦੇ ਵੱਲ ਜਾਣਾ ਹੈ। ਧੰਨਵਾਦ। ਜੈ।